ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅੱਜ ਅਸੀਂ ਤੁਹਾਨੂੰ ਦੱਸਾਂਗੇ ਸਿਹਤ ਦੇ ਕੁਝ ਰਾਜ, ਜਿਹਦੇ ਕਿ ਤੁਸੀਂ ਜਾਣਦੇ ਹੀ ਹੋ ਕਿ ਪੰਜਾਬ ਭਰ ਦੇ ਵਿੱਚ ਗੌਰਮੈਂਟ ਵੱਲੋਂ ਪਬਲਿਕ ਪਾਰਕਾਂ ਦੇ ਵਿੱਚ ਐਕਸਰਸਾਈਜ਼ ਵਾਸਤੇ ਕੁਝ ਆਪਰੇਟਸ, ਕੁਝ ਮਸ਼ੀਨਾਂ ਮੁਹੱਈਆ ਕਰਾਈਆਂ ਗਈਆਂ ਨੇ, ਪਰ ਬਹੁਤ ਘੱਟ ਲੋਕ ਇਸ ਚੀਜ਼ ਦੇ ਅਵੇਅਰ ਨੇ ਕਿ ਉਹ ਮਸ਼ੀਨਾਂ ਦਾ ਇਸਤੇਮਾਲ ਕਰਕੇ ਅਸੀਂ ਆਪਣੀ ਸਿਹਤ ਨੂੰ ਕੁਝ ਚੰਗਾ ਕਰ ਸਕਦੇ ਹਾਂ। ਦੋਸਤੋ, ਇਸੇ ਮਕਸਦ ਦੇ ਲਈ ਅੱਜ ਇਸ ਵੀਡੀਓ ਨੂੰ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ। ਸਕਰੀਨ ਦੇ ਉੱਤੇ ਸਾਡੇ ਭੰਗੜਾ ਮਾਸਟਰ ਅਜਮੇਰ ਸਿੰਘ ਜੀ ਲੁਧਿਆਣਾ ਤੋਂ ਇਹ ਤੁਹਾਨੂੰ ਦਿਖਾਈ ਦੇ ਰਹੇ ਨੇ। ਇਹ ਬੜੇ ਪਰੇਸ਼ਾਨ ਸੀ ਆਪਣੇ weight ਵਧਣ ਤੋਂ, ਤੇ ਇਹਨਾਂ ਨੇ ਇੱਕ ਦਿਨ ਇਹ ਸੋਚਿਆ ਕਿ ਚਲੋ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਕੁਝ ਸਿਹਤ ਵੱਲ ਧਿਆਨ ਦਿੱਤਾ ਜਾਵੇ, ਤੇ ਇਹਨਾਂ ਨੇ ਇਹਨਾਂ ਮਸ਼ੀਨਾਂ ਦੇ ਉੱਤੇ ਐਕਸਰਸਾਈਜ਼ ਕਰਨੀ ਰੋਜ਼ਾਨਾ ਸ਼ੁਰੂ ਕੀਤੀ ਤੇ ਯਕੀਨ ਮੰਨਿਓ, ਇਹਨਾਂ ਨੇ ਕਾਫੀ ਹੱਦ ਤੱਕ ਆਪਣਾ weight lose ਕੀਤਾ। ਹਾਲੇ ਵੀ ਮੰਜ਼ਿਲ ਥੋੜ੍ਹੀ ਦੂਰ ਹੈ, ਕੋਸ਼ਿਸ਼ ਜਾਰੀ ਹੈ ਤੇ ਇੱਕ ਨਾ ਇੱਕ ਦਿਨ ਕਾਮਯਾਬੀ ਜ਼ਰੂਰ ਹਾਸਲ ਹੋਊਗੀ। ਦੋਸਤੋ, ਸਾਹਮਣੇ ਤੁਸੀਂ ਵੱਖਰੀਆਂ ਵੱਖਰੀਆਂ ਮਸ਼ੀਨਾਂ ਦੇਖ ਰਹੇ ਹੋ ਤੇ ਹਰ ਮਸ਼ੀਨ ਦੇ ਉੱਤੇ ਐਕਸਰਸਾਈਜ਼ ਵੱਖਰੇ ਤਰੀਕੇ ਦੀ ਹੈ। ਹਰ ਐਕਸਰਸਾਈਜ਼ ਦਾ ਵੱਖਰਾ ਫਾਇਦਾ ਆ। ਜਿਸ ਤਰ੍ਹਾਂ ਕਿ ਤੁਸੀਂ ਹੁਣ ਦੇਖ ਰਹੇ ਹੋ ਸਾਹਮਣੇ, ਉਹ ਇੱਕ ਐਸੇ ਆਪਰੇਟਸ ਦੇ ਉੱਤੇ ਐਕਸਰਸਾਈਜ਼ ਕਰ ਰਹੇ ਜਿਹਦੇ ਨਾਲ ਤੁਹਾਡੇ ਕੰਧਿਆਂ ਤੇ, ਤੁਹਾਡੇ ਬਾਜੂਆਂ ਦੇ ਉੱਤੇ ਬੜਾ ਜ਼ੋਰ ਪੈਂਦਾ, ਉਹਨਾਂ ਦੀ ਤਾਕਤ ਵੀ ਵੱਧਦੀ ਹੈ, ਉਹਨਾਂ ਦੇ ਮਸਲ ਵੀ ਪੁਸ਼ਟ ਹੁੰਦੇ ਨੇ। ਬਸ ਸਿਰਫ ਲੋੜ ਹੈ ਰੈਗੂਲਰ ਐਕਸਰਸਾਈਜ਼, ਰੋਜ਼ਾਨਾ ਨਿਯਮਿਤ ਸਮੇਂ ਸਿਰ ਐਕਸਰਸਾਈਜ਼ ਕਰਨ ਦੀ। ਇੱਕ ਵਾਰ ਜ਼ਰੂਰ ਜ਼ੋਰ ਲੱਗਦਾ, ਪਰ ਹੈਰਾਨੀਕੁਨ ਰਿਜ਼ਲਟ, ਨਤੀਜੇ ਵੀ ਤੁਹਾਡੇ ਸਾਹਮਣੇ ਆਉਂਦੇ ਨੇ। ਆ ਹੁਣ ਇਸ ਟਾਈਮ ਤੁਹਾਡੇ ਸਾਹਮਣੇ ਜਿਹੜੀ ਐਕਸਰਸਾਈਜ਼ ਅਜਮੇਰ ਸਿੰਘ ਜੀ ਕਰ ਰਹੇ ਨੇ, ਉਹ ਐਕਸਰਸਾਈਜ਼ ਦੇ ਨਾਲ ਤੁਹਾਡੇ ਜਿਹੜਾ ਕੁੱਲ੍ਹੇ ਨੇ ਉਹਨਾਂ ਨੂੰ ਬੜਾ ਫਰਕ ਪੈਂਦਾ ਤੇ ਇਹਦੇ ਨਾਲ ਨਾਲ ਤੁਹਾਡੀਆਂ ਲੱਤਾਂ ਦੀ ਪੂਰੀ ਵਰਜਿਸ਼ ਹੁੰਦੀ ਹੈ ਤੇ ਤੁਹਾਡੇ ਲੱਕ ਦੀ ਵਰਜਿਸ਼ ਹੁੰਦੀ ਹੈ। ਇਹ ਐਕਸਰਸਾਈਜ਼ ਦੇ ਨਾਲ ਵੀ ਮੋਟਾਪੇ ਦੇ ਉੱਤੇ, ਵਜ਼ਨ ਦੇ ਉੱਤੇ ਘਟਾਉਣ ਲਈ ਬੜਾ ਫਰਕ ਪੈਂਦਾ। ਆਹ ਜਿਹੜੀ ਐਕਸਰਸਾਈਜ਼ ਦੇਖ ਰਹੇ ਹੋ, ਇਹਦੇ ਨਾਲ ਤੁਹਾਨੂੰ ਪੂਰੀ ਬਾਡੀ ਤੇ ਫਰਕ ਪੈਂਦਾ ਜੀ, ਕਿਉਂਕਿ ਜਦੋਂ ਤੁਸੀਂ ਇਸ ਐਕਸਰਸਾਈਜ਼ ਦੇ ਕਰਦੇ ਹੋਏ ਮਸ਼ੀਨ ਨੂੰ ਆਪਣੇ ਵੱਲ ਖਿੱਚਦੇ ਹੋ ਤੇ ਤੁਸੀਂ ਆਪਣੇ ਪੂਰੇ ਵਜ਼ਨ ਨੂੰ ਆਪਣੇ ਵੱਲ ਖਿੱਚ ਰਹੇ ਹੋ। ਇਹਦੇ ਨਾਲ ਤੁਹਾਡੀਆਂ ਬਾਹਾਂ ਦੇ ਨਾਲ ਨਾਲ ਲੱਤਾਂ ਤੇ ਅਸਰ ਪੈਂਦਾ ਤੇ ਨਾਲ ਪਿੱਠ ਦੇ ਮਸਲ ਵੀ ਤੁਹਾਡੇ ਕਾਫੀ ਸਟਰੋਂਗ ਹੁੰਦੇ ਨੇ, ਤਾਕਤ ਫੜਦੇ ਨੇ।
ਇਸ ਐਕਸਰਸਾਈਜ਼ ਦਾ ਇੱਕ ਹੋਰ ਵੀ ਫਾਇਦਾ ਹੈ ਕਿ ਇਸ ਐਕਸਰਸਾਈਜ਼ ਦੇ ਨਾਲ ਤੁਹਾਡਾ ਜਿਹੜਾ ਫਾਲਤੂ ਫੈਟ ਆ, ਉਹ ਬਹੁਤ ਜ਼ਿਆਦਾ ਕੰਜ਼ਿਊਮ ਹੁੰਦਾ, ਬਰਨ ਹੁੰਦਾ। ਇਹ ਐਕਸਰਸਾਈਜ਼ ਵੀ ਤੁਹਾਡੇ ਗੋਡਿਆਂ ਲਈ ਬੜੀ ਵਧੀਆ ਹੈ। ਇਸ ਐਕਸਰਸਾਈਜ਼ ਦੇ ਵਿੱਚ ਤੁਹਾਡੇ ਗੋਡੇ ਵੀ ਮੁੜਦੇ ਨੇ, ਤੁਹਾਡਾ ਬਾਂਹ ਵੀ ਪੂਰਾ ਜ਼ੋਰ ਲੈਂਦੀ ਹੈ ਤੇ ਤੁਹਾਡੀ ਕਹਿ ਲਓ ਵੀ ਗੋਡੇ, ਤੁਹਾਡਾ ਲੱਕ ਤੇ ਤੁਹਾਡੇ ਕੰਧੇ, ਇਹ ਤਿੰਨਾਂ ਨੂੰ ਫਾਇਦਾ ਹੁੰਦਾ ਇਸ ਐਕਸਰਸਾਈਜ਼ ਨਾਲ। ਦੇਖੋ, ਕੂਹਣੀਆਂ ਵੀ ਮੁੜ ਰਹੀਆਂ ਨੇ, ਕੂਹਣੀਆਂ ਦੇ ਮਸਲ ਨੂੰ ਵੀ, ਉਹਨਾਂ ਦੇ ਜੋੜਾਂ ਨੂੰ ਬੜਾ ਫਰਕ ਪੈਂਦਾ। ਸੋ ਦੋਸਤੋ, ਇਹ ਸੀ ਸਾਡਾ ਅੱਜ ਦਾ ਵੀਡੀਓ ਜਿਹੜਾ ਸਿਹਤ ਸੰਬੰਧੀ ਸੀਗਾ। ਸੋ ਤੁਹਾਨੂੰ ਗੁਜ਼ਾਰਿਸ਼ ਹੈ ਕਿ ਪਾਰਕਾਂ 'ਚ ਲੱਗੀਆਂ ਇਹਨਾਂ ਮਸ਼ੀਨਾਂ ਦਾ ਇਸਤੇਮਾਲ ਕਰੋ ਤੇ ਸਿਹਤਮੰਦ ਰਹੋ, ਖੁਸ਼ ਰਹੋ। ਸੋ ਧੰਨਵਾਦ ਦੋਸਤੋ, ਇਹ ਵੀਡੀਓ ਦੇਖਣ ਦਾ। ਤੁਹਾਨੂੰ ਕੋਈ ਫਾਇਦਾ ਹੋਵੇ, ਐਸੀ ਸਾਡੀ ਹਮੇਸ਼ਾ ਇੱਛਾ ਰਹਿੰਦੀ ਹੈ। ਵਕਤ ਵਕਤ ਸਿਰ ਦੇ ਉੱਤੇ Radiant Frames ਵੱਲੋਂ ਤੁਹਾਨੂੰ ਇਹੋ ਜਿਹੀਆਂ ਲਾਭਪੂਰਨ ਫਾਇਦੇ ਵਾਲੀਆਂ ਵੀਡੀਓਜ਼ ਵੀ ਦਿਖਾਈਆਂ ਜਾਂਦੀਆਂ ਰਹਿਣਗੀਆਂ। ਫਿਰ ਮਿਲਾਂਗੇ ਜੀ। ਧੰਨਵਾਦ ਵੀਡੀਓ ਦੇਖਣ ਦਾ। Thank you.